shiromani akali dal ਨੂੰ ਲੈ ਕੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। dr daljit singh cheema ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਵਰਕਿੰਗ ਕਮੇਟੀ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਵੱਲੋਂ ਹੁਣ ਫੈਸਲਾ ਲੈ ਲਿਆ ਗਿਆ। ਦਰਅਸਲ shiromani akali dal ਦੀ ਲੀਡਰਸ਼ਿਪ ਦੇ ਵਿਚਕਾਰ ਇੱਕ ਮੀਟਿੰਗ ਹੁੰਦੀ ਹੈ, ਉਸ ਵਿੱਚ ਇਹ ਨੋਟਿਸ ਕੀਤਾ ਗਿਆ ਕਿਉਂਕਿ ਕਾਰਜਕਾਰੀ ਪ੍ਰਧਾਨ balwinder singh bhunder ਪਹਿਲਾਂ ਹੀ Bikram Singh Majithia ਸਣੇ ਉਹਨਾਂ ਸਮੂਹ ਆਗੂਆਂ ਬਾਰੇ ਟਿੱਪਣੀ ਕਰ ਚੁੱਕੇ ਨੇ ਜਿਨ੍ਹਾਂ ਨੇ ਪਾਰਟੀ ਦੇ ਡਿਸਪਲਿਨ ਬਾਰੇ ਜਿਸ ਤਰ੍ਹਾਂ ਦਾ ਉਲਟ ਸਟੈਂਡ ਲਿਆ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਸਣੇ ਤੇ ਹੋਰ ਜਿਹੜੇ ਆਗੂ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਅਸੀਂ ਅਕਾਲ ਤਖਤ ਸਾਹਿਬ ਦੇ ਨਾਲ ਸਿੱਧਾ ਮੱਥਾ ਲਾਉਣਾ ਨਹੀਂ ਚਾਹੁੰਦੇ, ਭਾਵਨਾਵਾਂ ਨੂੰ ਸਮਝਦੇ ਹੋਏ ਬਾਕੀ ਸੰਗਤ ਦੇ ਵਾਂਗ ਸਾਡੇ ਮਨ ਨੂੰ ਵੀ ਡੂੰਘੀ ਸੱਟ ਜਿਹੜੀ ਵੱਜੀ ਹੈ, ਠੇਸ ਪੁੱਜੀ ਹੈ। ਉਸੇ ਦੇ ਚੱਲਦਿਆਂ ਉਹਨਾਂ ਨੇ SGPC ਦੀ ਅੰਤਰਿਮ ਕਮੇਟੀ ਵੱਲੋਂ ਲਏ ਗਏ ਫੈਸਲੇ ਦੇ ਉਲਟ ਆਪਣਾ ਸਟੈਂਡ ਰੱਖਿਆ, ਯਾਨੀ ਕਿ ਉਸ ਨਾਲ ਸਹਿਮਤੀ ਪ੍ਰਗਟ ਨਹੀਂ ਕੀਤੀ। ਪਰ ਦੂਸਰੇ ਪਾਸੇ ਹੁਣ ਵਰਕਿੰਗ ਕਮੇਟੀ ਦੇ ਵੱਲੋਂ ਜਿਹੜਾ ਕਿ ਇੱਕ ਫੈਸਲਾ ਲੈ ਲਿਆ ਗਿਆ, ਡਿਸਪਲਿਨ ਕਮੇਟੀ ਦੇ ਵੱਲੋਂ ਫੈਸਲਾ ਲੈ ਲਿਆ ਗਿਆ ਕਿ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦਾ ਅਨੁਸ਼ਾਸਨ ਭੰਗ ਕੀਤਾ ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਜਾਏਗਾ, ਉਹਨਾਂ ਤੋਂ ਜਵਾਬ ਤਲਬੀ ਤੈਅ ਹੋਵੇਗੀ। ਜੇਕਰ ਉਹ ਜਵਾਬ ਦੇ ਦਿੰਦੇ ਨੇ ਠੀਕ ਹੈ, ਨਹੀਂ ਤਾਂ ਫਿਰ ਡਿਸਪਲਿਨ ਭੰਗ ਕਰਨ ਵਾਲਿਆਂ ਖਿਲਾਫ ਸਖਤ ਐਕਸ਼ਨ ਪਾਰਟੀ ਦੀ ਲੀਡਰਸ਼ਿਪ ਲੈ ਸਕਦੀ ਹੈ। dr daljit singh cheema ਨੇ ਜਾਣਕਾਰੀ ਸਾਂਝੀ ਕੀਤੀ ਹੈ। ਵਰਕਿੰਗ ਪ੍ਰੈਜ਼ੀਡੈਂਟ ਨੇ ਜਿਹੜੇ balwinder singh bhunder, ਉਹਨਾਂ ਨੇ ਵੀ ਇਸ ਗੱਲ ਦੀ ਸਖਤੀ ਦੇ ਨਾਲ ਨਿਖੇਧੀ ਕੀਤੀ ਹੈ। ਉਸ ਨੂੰ ਨੋਟਿਸ ਲੈਂਦਿਆਂ ਹੋਇਆਂ ਸੀਰੀਅਸ ਨੋਟਿਸ ਦੇ ਉੱਤੇ ਸਟੇਟਮੈਂਟ ਦਿੱਤੀ। ਜਿੰਨੇ ਵੀ ਸਟੇਟਮੈਂਟ ਆਈਆਂ ਨੇ, ਜਿੰਨੀਆਂ ਵੀ ਵੀਡੀਓਜ਼ ਆਈਆਂ ਨੇ ਪਾਰਟੀ ਦੇ ਕੁਝ ਲੀਡਰਾਂ ਵੱਲੋਂ SGPC ਤੇ shiromani akali dal ਦੇ ਫੈਸਲੇ ਲਏ ਗਏ ਦੇ ਖਿਲਾਫ, ਉਹਨਾਂ ਨੂੰ ਲੈ ਕੇ ਹੁਣ ਡਿਸਕਸ ਹੋਇਆ। ਅੱਜ ਪਾਰਟੀ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਚੰਡੀਗੜ੍ਹ ਰੱਖੀ ਗਈ। ਇਹ ਮੀਟਿੰਗ ਕਿੱਥੇ ਹੋਈ ਹੈ ਤਾਂ ਨਹੀਂ ਦੱਸਿਆ ਗਿਆ, ਪਰ ਉਸ ਮੀਟਿੰਗ ਦੇ ਵਿੱਚ ਗੁਲਜ਼ਾਰ ਸਿੰਘ ਰਣੀਕੇ, ਜਨਮੇਜਾ ਸਿੰਘ ਸੇਖੋਂ, ਮਹੇਸ਼ ਇੰਦਰ ਸਿੰਘ ਗਰੇਵਾਲ, ਹੀਰਾ ਸਿੰਘ ਗਾਬੜੀਆ ਤੇ dr daljit singh cheema ਨੇ ਹਿੱਸਾ ਲਿਆ। ਵਰਕਿੰਗ ਪ੍ਰੈਜ਼ੀਡੈਂਟ ਨੇ ਜਿਹੜੇ ਇਸ ਵੇਲੇ ਕਾਰਜਕਾਰੀ ਪ੍ਰਧਾਨ balwinder singh bhunder ਇਸ ਮਾਮਲੇ ਦੇ ਵਿੱਚ ਸਖਤ ਨੋਟਿਸ ਜਿਹੜਾ ਲੈ ਚੁੱਕੇ ਨੇ। ਮੀਡੀਆ ਦੇ ਵਿੱਚ ਵੀ ਉਹਨਾਂ ਦੇ ਹੁਣ ਤੱਕ ਬਿਆਨ ਤੁਸੀਂ ਸਾਰਿਆਂ ਨੇ ਪੜ੍ਹ ਸੁਣ ਲਏ ਹੋਣਗੇ। ਪਰ ਹੁਣ ਅੱਜ ਪਾਰਲੀਮੈਂਟਰੀ ਬੋਰਡ ਦੀ ਇੱਕ ਬੈਠਕ ਹੁੰਦੀ ਹੈ, ਜਿਸ ਦੇ ਵਿੱਚ ਡਿਸਪਲਿਨ ਭੰਗ ਕਰਨ ਵਾਲਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਕਿਸੇ ਵੀ ਕੀਮਤ ਦੇ ਉੱਤੇ, ਇਹ ਜਾਣਕਾਰੀ ਦਿੱਤੀ ਗਈ ਹੈ। ਨਾਲ ਹੀ ਕਿਹਾ ਗਿਆ ਕਿ ਸਾਰਿਆਂ ਨੂੰ ਆਜ਼ਾਦੀ ਦੇ ਨਾਲ ਵਿਚਾਰ ਰੱਖਣ ਦਾ ਹੱਕ ਹੈ, ਆਪਣੇ ਉਹ ਪਾਰਟੀ ਦੇ ਫੋਰਮ ਦੇ ਉੱਤੇ, ਪਾਰਟੀ ਪਲੇਟਫਾਰਮ ਦੇ ਉੱਤੇ ਕਿਸੇ ਵੀ ਬੰਦੇ ਨੂੰ ਪਾਰਟੀ ਦਾ ਜਿਹੜਾ ਹੱਕ ਹੈ ਵਿਚਾਰ ਰੱਖ ਸਕਦਾ ਆਪਣੇ ਆਪਣੇ, ਪਰ ਪਾਰਟੀ ਤੋਂ ਬਾਹਰ ਜਾ ਕੇ ਡਿਸਪਲਿਨ ਨੂੰ ਭੰਗ ਨਹੀਂ ਕਰ ਸਕਦਾ। ਜੇਕਰ ਕਿਸੇ ਤਰ੍ਹਾਂ ਦੇ ਡਿਸਪਲਿਨ ਨੂੰ ਭੰਗ ਕੀਤਾ ਜਾਂਦਾ ਤੇ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਵਿੱਚ ਬਿਕਰਮ ਸਿੰਘ ਮਜੀਠੀਆ, ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋਂ, ਉਹਨਾਂ ਦੇ ਨਾਲ ਪੰਜ ਹੋਰ ਸਾਥੀ ਆਗੂ ਉਹਨਾਂ ਦੇ, ਤੇ ਜਿੰਨੇ ਵੀ, ਚਾਹੇ ਉਹ ਗੋਬਿੰਦ ਸਿੰਘ ਲੌਂਗੋਵਾਲ ਕਿਉਂ ਨਾ ਹੋਣ ਤੇ ਹੋਰ ਵੀ ਜਿਹੜੇ ਮੱਖਣ ਸਿੰਘ ਬਰਾੜ, ਇਹਨਾਂ ਸਾਰੇ ਸਮੂਹ ਲੀਡਰਸ਼ਿਪ ਨੂੰ, ਚਾਹੇ ਯੂਥ ਵਿੰਗ ਦੇ ਆਗੂ ਨੇ, ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ, ਜਿਹੜੀ ਕਿ ਸੋਈ ਇੱਕ ਸਟੂਡੈਂਟ ਜਥੇਬੰਦੀ ਹੈ, shiromani akali dal ਦਾ ਵਿੰਗ ਹੈ, ਉਹਨਾਂ ਦੇ ਕੁਝ ਆਗੂਆਂ ਵੱਲੋਂ ਜਾਂ ਜਿੰਨੇ ਵੀ ਕਿਸੇ ਵੀ ਵਿੰਗ ਨਾਲ ਜੁੜੇ ਹੋਏ ਸਿੱਧੇ ਤੌਰ ਤੇ shiromani akali dal ਦੇ ਜਿਹੜੇ ਆਗੂ ਨੇ, ਉਹਨਾਂ ਨੂੰ ਸ਼ੋਅ ਕਾਜ਼ ਨੋਟਿਸ ਕੱਢਣ ਦਾ ਹੁਕਮ ਦੇ ਦਿੱਤਾ ਗਿਆ। ਉਹਨਾਂ ਨੇ ਵੀ ਦੱਸਿਆ ਕਿ ਜਿਹੜੀਆਂ ਪਾਰਟੀ ਵਿਰੋਧੀ ਗਤੀਵਿਧੀਆਂ, ਸਟੇਟਮੈਂਟ ਤੇ ਵੀਡੀਓ ਜਾਰੀ ਕੀਤੇ ਗਏ, ਬਿਆਨ ਜਾਰੀ ਕੀਤੇ ਗਏ, ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪਾਰਟੀ ਦਾ ਜਿਹੜਾ ਡਿਸਪਲਿਨ ਭੰਗ ਕੀਤਾ ਗਿਆ, ਉਸ ਕਮੇਟੀ ਨੇ ਸ਼ੋਅ ਕਾਜ਼ ਨੋਟਿਸ ਜਿਹੜੇ ਉਹਨਾਂ ਨੂੰ ਜਾਰੀ ਕੀਤੇ ਜਾਣਗੇ ਤੇ ਨਾਲ ਹੀ ਐਕਸ਼ਨ ਵੀ ਲਿਆ ਜਾਵੇਗਾ ਮੈਰਿਟ ਦੇ ਆਧਾਰ ਦੇ ਉੱਤੇ, ਜੇਕਰ ਉਹਨਾਂ ਦੇ ਜਵਾਬ ਆਉਂਦੇ ਨੇ, ਜਿਹੜੇ ਰਿਪਲਾਈ ਦੇਣਗੇ ਉਹ ਸਾਰੇ ਸਮੂਹ ਲੀਡਰ। ਹੁਣ ਸਾਰਿਆਂ ਨੂੰ ਕਿੰਨੇ ਲੀਡਰ ਹੋਣਗੇ? ਹੁਣ ਤੇ ਗਿਣਤੀ ਬਹੁਤ ਵੱਧ ਗਈ ਹੈ, ਗਿਣਨੇ ਵੀ ਔਖੇ ਹੋ ਗਏ ਨੇ ਲੀਡਰ ਜਿਨ੍ਹਾਂ ਨੇ SGPC ਦੀ ਅੰਤਰਿਮ ਕਮੇਟੀ ਵਿੱਚ ਲਏ ਗਏ ਫੈਸਲੇ ਦੇ ਖਿਲਾਫ ਜਾ ਕੇ ਆਪਣੇ ਬਿਆਨ ਜਾਰੀ ਕੀਤੇ ਨੇ, ਵੀਡੀਓ ਜਾਰੀ ਕੀਤੇ ਨੇ, ਪ੍ਰੈਸ ਨੋਟ ਜਾਰੀ ਕੀਤੇ ਨੇ। ਉਹਨਾਂ ਸਾਰਿਆਂ ਦੇ ਖਿਲਾਫ ਅਨੁਸ਼ਾਸਨ ਭੰਗ ਕਰਨ ਦਾ ਦੋਸ਼ ਲੱਗਾ ਹੈ ਤੇ ਹੁਣ ਪਾਰਲੀਮੈਂਟਰੀ ਬੋਰਡ ਦੇ ਵਿੱਚ ਜਿਹੜੇ 4-5 ਸੀਨੀਅਰ ਆਗੂ ਨੇ shiromani akali dal ਦੇ, ਉਹਨਾਂ ਨੇ ਇਕੱਠੇ ਹੋ ਕੇ ਬੈਠਕ ਕਰਕੇ ਇਹ ਫੈਸਲਾ ਲਿਆ। ਉਹਨਾਂ ਸਾਰੇ ਲੀਡਰਾਂ ਨੂੰ ਨੋਟਿਸ ਭੇਜੇ ਜਾਣਗੇ, ਸ਼ੋਅ ਕਾਜ਼ ਨੋਟਿਸ, ਜਿਸ ਦੇ ਵਿੱਚ ਜਵਾਬ ਮੰਗਿਆ ਜਾਵੇਗਾ ਕਿ ਜਿਹੜੇ ਲੀਡਰਾਂ ਨੇ ਖਿਲਾਫਤ ਕੀਤੀ ਜਾਂ ਫਿਰ shiromani akali dal ਤੇ ਜਿਹੜਾ SGPC ਦੀ ਅੰਤਰਿਮ ਕਮੇਟੀ ਦੇ ਵਿੱਚ ਲਏ ਗਏ ਫੈਸਲੇ ਨੇ ਜਿਹੜੇ। ਹੁਣ ਇੱਕ ਗੱਲ ਤਾਂ ਸਾਫ਼ ਤੇ ਸਪਸ਼ਟ ਹੋ ਗਈ ਕਿ SGPC ਤੇ shiromani akali dal ਦੀ ਲੀਡਰਸ਼ਿਪ ਦੀ ਤਰਜ਼ ਦੇ ਉੱਤੇ ਹੀ ਉਹ ਫੈਸਲੇ ਲਏ ਸਨ, ਜਿਸ ਵਿੱਚ ਜਥੇਦਾਰ ਸਹਿਬਾਨ ਨੂੰ ਹਟਾਇਆ ਗਿਆ ਸੀ। ਉਹਨਾਂ ਫੈਸਲਿਆਂ ਨੂੰ ਲੈ ਕੇ ਜਿਨ੍ਹਾਂ ਨੇ ਅਸਹਿਮਤੀ ਪ੍ਰਗਟ ਕੀਤੀ, ਜਿਹੜੇ ਸਹਿਮਤ ਨਹੀਂ ਸਨ ਉਸ ਫੈਸਲੇ ਨਾਲ, ਉਹਨਾਂ ਨੇ ਕਿਹਾ ਕਿ ਸਾਡੇ ਵੀ ਦਿਲ ਨੂੰ, ਸਾਡੇ ਵੀ ਮਨ ਨੂੰ ਠੇਸ ਪੁੱਜੀ ਹੈ, ਤਾਂ ਉਹ ਆਪਣੇ ਭਾਵਨਾਵਾਂ ਨੂੰ ਵਿਅਕਤ ਕਰਦਿਆਂ ਹੋਇਆਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਅਪੀਲਾਂ ਵੀ ਹੋਈਆਂ। ਉਹਨਾਂ ਸਾਰਿਆਂ ਨੂੰ ਹੁਣ ਨੋਟਿਸ ਕੱਢੇ ਜਾਣਗੇ shiromani akali dal ਵੱਲੋਂ। ਪਰ ਆਖਰਕਾਰ ਜਿਹੜੇ ਪਾਰਲੀਮੈਂਟਰੀ ਬੋਰਡ ਦੇ ਜਿਹੜੇ 4-5 ਲੀਡਰਾਂ ਦੇ ਤੁਹਾਨੂੰ ਇਸ ਨਾਂ ਦੱਸੇ ਨੇ, ਜੋ ਕਿ dr daljit singh cheema ਨੇ ਜਾਣਕਾਰੀ ਸਾਂਝੀ ਕੀਤੀ ਹੈ, ਕਿ ਹੁਣ ਸਿਰਫ ਤੇ ਸਿਰਫ ਉਹੀ ਲੀਡਰਸ਼ਿਪ ਸਾਰਿਆਂ ਦੀ ਕਲਾਸ ਲਾਵੇਗੀ ਕਿ ਜਿਹੜੇ ਡਿਸਪਲਿਨ ਭੰਗ ਕਰ ਰਹੇ ਨੇ, ਜਾਂ ਫਿਰ ਬਾਕੀ ਧੜਾ ਜਿਹੜਾ ਮਜ਼ਬੂਤ ਹੋ ਜਾਵੇਗਾ। ਹਾਲਾਂਕਿ ਜਿਨ੍ਹਾਂ ਨੇ ਉਹ ਬਿਆਨ ਜਾਰੀ ਕੀਤੇ ਨੇ, ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਪਾਰਟੀ ਛੱਡ ਰਹੇ ਹਾਂ। ਹਾਲਾਂਕਿ ਇਹ ਕਿਹਾ ਕਿ ਅਸੀਂ ਆਪਣੇ ਮਨ ਦੇ ਵਿਚਾਰ ਸਾਂਝੇ ਕੀਤੇ ਨੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਉਲਟ ਨਹੀਂ ਖੜਿਆ ਜਾ ਸਕਦਾ, ਮੱਥਾ ਨਹੀਂ ਲਾਇਆ ਜਾ ਸਕਦਾ, ਇਸ ਕਰਕੇ ਅਸੀਂ ਭਾਵਨਾਵਾਂ ਵਿਅਕਤ ਕੀਤੀਆਂ ਨੇ। ਤਾਂ ਹੁਣ ਪਾਰਲੀਮੈਂਟਰੀ ਬੋਰਡ ਹੋਵੇ, ਡਿਸਪਲਿਨ ਕਮੇਟੀ ਹੋਵੇ ਜਾਂ ਪਾਰਟੀ ਦੀ ਸਮੁੱਚੀ ਸੀਨੀਅਰ ਲੀਡਰਸ਼ਿਪ ਹੋਵੇ, ਉਹਨਾਂ ਦੀ ਨਜ਼ਰ ਵਿੱਚ ਕੌਣ ਪਾਰਟੀ ਦੇ ਵਿਰੋਧ ਵਿੱਚ ਚੱਲ ਰਿਹਾ ਤੇ ਕੌਣ ਪਾਰਟੀ ਦੇ ਭਲਾਈ ਲਈ ਕੰਮ ਕਰ ਰਿਹਾ, ਇਹ ਤੇ ਹੁਣ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਗੱਲਾਂ ਖੂਬ ਹੋ ਰਹੀਆਂ ਨੇ, ਚਰਚਾ ਹੋ ਰਹੀ ਹੈ ਕਿ ਆਖਰਕਾਰ ਨਿਬੜੇਗੀ ਕਿੱਥੇ ਜਾ ਕੇ ਕਹਾਣੀ ਜੋ ਵਿਗੜ ਚੁੱਕੀ ਹੈ ਹੁਣ ਤੱਕ, ਇਹ ਤਾਣੀ ਉਲਝ ਚੁੱਕੀ ਹੈ, ਇਹ ਸੁਲਝੇਗੀ ਕਿਵੇਂ? shiromani akali dal ਦੀ ਲੀਡਰਸ਼ਿਪ ਇੱਕ ਪਾਸੇ ਡਿਸਪਲਿਨ ਭੰਗ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਲਈ ਤਿਆਰ ਹੋ ਚੁੱਕੀ ਹੈ, ਨੋਟਿਸ ਕੱਢੇ ਜਾਣਗੇ, ਜਵਾਬ ਲਏ ਜਾਣਗੇ ਤੇ ਮੈਰਿਟ ਦੇ ਆਧਾਰ ਦੇ ਉੱਤੇ ਹੀ ਉਹਨਾਂ ਖਿਲਾਫ ਐਕਸ਼ਨ ਵੀ ਲਿਆ ਜਾ ਸਕਦਾ ਹੈ। ਇਹ ਗੱਲ ਉਹਨਾਂ ਨੇ ਸਪਸ਼ਟ ਕਰ ਦਿੱਤੀ ਹੈ। ਹਾਲਾਂਕਿ ਕਾਰਜਕਾਰੀ ਪ੍ਰਧਾਨ balwinder singh bhunder Bikram Singh Majithia ਬਾਰੇ ਬਿਆਨ ਜਿਹੜਾ ਉਹ ਕਾਫੀ ਸਖਤ ਸ਼ਬਦਾਂ ਵਿੱਚ ਜਾਰੀ ਵੀ ਕਰ ਚੁੱਕੇ ਨੇ। ਹਾਲਾਂਕਿ ਉਹਨਾਂ ਨੇ ਪਹਿਲਾਂ ਕਿਹਾ ਕਿ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਤਾਂ ਮੇਰੇ ਸ਼ਬਦ ਨਹੀਂ ਹੋ ਸਕਦੇ, ਪਰ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਮੇਰੇ ਬਿਆਨ ਨੂੰ ਹੀ ਸਹੀ ਮੰਨ ਲਿਆ ਜਾਵੇ ਜਿਹੜਾ ਜਾਰੀ ਕੀਤਾ ਗਿਆ ਪਾਰਟੀ ਪਲੇਟਫਾਰਮ ਤੋਂ। ਤਾਂ ਹੁਣ ਇਹ ਸਾਰੇ ਮਾਮਲਿਆਂ ਦੇ ਉੱਤੇ ਟਿੱਪਣੀਆਂ ਹੋ ਰਹੀਆਂ ਨੇ। ਬੁੱਧੀਜੀਵੀ, ਵਿਦਵਾਨ, ਪੱਤਰਕਾਰ, ਆਪਣੀ ਆਪਣੀ ਸੋਝੀ ਮੁਤਾਬਕ ਟਿੱਪਣੀਆਂ ਕਰ ਰਹੇ ਨੇ। ਇੱਥੋਂ ਤੱਕ ਕਿ ਬਾਕੀਆਂ ਨੇ ਤਾਂ ਟਿੱਪਣੀਆਂ ਕਰਨੀਆਂ ਹੀ ਕਰਨੀਆਂ ਨੇ, shiromani akali dal ਦੀ ਆਪਣੀ ਹੀ ਲੀਡਰਸ਼ਿਪ, ਚਾਹੇ ਯੂਥ ਵਿੰਗ ਨਾਲ ਸੰਬੰਧਿਤ ਹੈ, ਵਿਦਿਆਰਥੀ ਵਿੰਗ ਨਾਲ ਸੰਬੰਧਿਤ ਹੈ, ਸੀਨੀਅਰ ਲੀਡਰਸ਼ਿਪ ਹੈ, ਸਣੇ ਸਾਬਕਾ ਮੰਤਰੀ shiromani akali dal ਦੇ, ਉਹ ਵੀ ਆਪਣੇ ਵਿਚਾਰ ਸਾਂਝੇ ਕਰ ਚੁੱਕੇ ਨੇ ਕਿ ਅਸੀਂ SGPC ਦੇ ਜਥੇਦਾਰ ਸਾਹਿਬਾਨ ਨੂੰ ਹਟਾਉਣ ਵਾਲੇ ਫੈਸਲੇ ਦੇ ਨਾਲ ਨਹੀਂ ਖੜੇ। ਤਾਂ ਉਹ ਫੈਸਲੇ ਦੇ ਉੱਤੇ ਵਿਚਾਰ ਰੱਖਣਾ ਕੀ ਮਹਿੰਗਾ ਪੈ ਸਕਦਾ ਕਿਸੇ ਆਗੂ ਨੂੰ? ਹੁਣ ਕੀ ਬਣੇਗਾ ਪੰਥਕ ਸਿਆਸਤ ਦਾ, shiromani akali dal ਦਾ ਕਿਵੇਂ ਨਿਬੇੜਾ ਹੋਵੇਗਾ? ਹਾਲਾਂਕਿ ਇੱਕ ਪਾਸੇ ਅਪੀਲਾਂ ਹੋ ਰਹੀਆਂ ਨੇ, ਦਲੀਲਾਂ ਰੱਖੀਆਂ ਜਾ ਰਹੀਆਂ ਨੇ ਕਿ ਸਾਰੇ ਇਕੱਠੇ ਹੋਈਏ, ਦੂਜੇ ਪਾਸੇ ਜਿਹੜੇ ਇਸ ਤਰ੍ਹਾਂ ਦੀਆਂ ਸਲਾਹਾਂ ਦੇ ਰਹੇ ਨੇ ਉਹਨਾਂ ਦੇ ਖਿਲਾਫ ਹੀ ਵੱਡੇ ਐਕਸ਼ਨ ਲੈਣ ਦੀ ਤਿਆਰੀ ਕਰ ਲਈ ਗਈ ਹੈ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਖਲਾਰਾ ਕਿਵੇਂ ਸਿਮਟਦਾ ਹੈ। ਫਿਲਹਾਲ ਇਸ ਲਏ ਗਏ ਫੈਸਲੇ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।